ਦਾ ਧੰਨਵਾਦ ਕਰਦੇ ਹਾਂ ਜਿਨ੍ਹਾਂ ਵੱਲੋਂ ਇਹਨਾਂ ਟੀਮਾਂ ਨੂੰ ਤਿਆਰ ਕਰਕੇ ਖੇਡ ਮੈਦਾਨ ਦੇ ਵਿੱਚ ਮੈਚ ਖੇਡਣ ਦੇ ਲਈ ਉਤਾਰਿਆ ਗਿਆ। ਇਹ ਸ਼ਾਨਦਾਰ ਲੜਕਿਆਂ ਦਾ ਮੁਕਾਬਲਾ, ਇਸ ਮੁਕਾਬਲੇ ਤੋਂ ਬਾਅਦ ਫਾਈਨਲ ਮੈਚ ਖੇਡਿਆ ਜਾਣਾ ਲੜਕਿਆਂ ਦਾ, ਮੁੰਡਿਆਂ ਦਾ। ਕੋਚਿੰਗ ਸੈਂਟਰ ਆਸਪਰ ਵਾਸੇ ਘਨੌਲੀ, ਇਹ ਵੀ ਟੀਮਾਂ ਜਿਹੜੀਆਂ ਤਿਆਰ ਬਰ ਤਿਆਰ ਰਹਿਣਗੀਆਂ। ਕਿ ਜਿਹੜਾ ਤੀਰ ਨਿਸ਼ਾਨਾ ਖੁੰਝ ਦੇ ਉਹ ਕਰਦਾ ਹਥਿਆਰ, ਉਹਦੀ ਜਿੱਤ ਹਮੇਸ਼ਾ ਦੋਸਤੋ, ਜਿਹੜਾ ਪਹਿਲਾਂ ਕਰਦੇ ਵਾਰ, ਉਹਦੀ ਜਿੱਤ ਹਮੇਸ਼ਾ ਦੋਸਤੋ, ਜਿਹੜਾ ਪਹਿਲਾਂ ਕਰਦੇ ਵਾਰ। ਨੂੰ ਅਸ਼ੀਰਵਾਦ ਦਿੱਤਾ ਜਾ ਰਿਹਾ ਇਹਨਾਂ ਲੜਕੀਆਂ ਨੂੰ ਸਰਦਾਰ ਗੁਰਲੀਤ ਸਿੰਘ ਜੀ ਖੁਰਾਣਾ, ਐਸਐਸਪੀ ਸਾਹਿਬ ਰੂਪਨਗਰ, ਸਰਦਾਰ ਰਾਜਪਾਲ ਸਿੰਘ ਜੀ, ਅਰਜਨਾ ਅਵਾਰਡੀ, ਐਸਐਸਪੀ ਹੈੱਡਕੁਆਟਰ ਰੂਪਨਗਰ, ਸਰਦਾਰ ਮਨਜੀਤ ਸਿੰਘ ਜੀ ਔਲਖ, ਡੀਐਸਪੀ ਸਾਹਿਬ ਸ੍ਰੀ ਚਮਕੌਰ ਸਾਹਿਬ, ਰੋਹਿਤ ਸ਼ਰਮਾ ਜੀ, ਐਸਐਚਓ ਸਾਹਿਬ ਸ੍ਰੀ ਚਮਕੌਰ ਸਾਹਿਬ, ਸਾਂਝ ਕੇਂਦਰ ਜ਼ਿਲ੍ਹਾ ਰੂਪਨਗਰ ਦੀ ਸਮੁੱਚੀ ਟੀਮ, ਇਹਨਾਂ ਟੀਮਾਂ ਨੂੰ ਇਹਨਾਂ ਲੋ ਰੂਪ ਦਮਨ ਖਿਡਾਰਨ, ਤਕੜਾ ਸਟਾਪ ਲੱਗੀ ਹੈ। ਰੂਪ ਦਮਨ ਖਿਡਾਰਨ ਮੈਡਮ ਪ੍ਰਿਯੰਕਾ ਸੈਣੀ ਜੀ, ਇਹਨਾਂ ਨੇ ਦੋ ਵਾਰੀ ਵਿਸ਼ਵ ਜਿੱਤਾ ਦਾਅਵਾ ਰਾਜੇ ਖੇਲੇ ਦਾ। ਪੈਂਦੀ ਹੋਈ ਰੇਡ, ਚਾਰ ਖਿਡਾਰਨਾਂ ਬਿਲਕੁਲ ਤਿਆਰੀ ਦੇ ਵਿੱਚ ਨੇ। ਖਿਡਾਰਨ ਨੇ ਐਨ ਵੱਧ ਕੇ ਟਰਾਈ ਕੀਤੀ ਹੈ, ਕੋਸ਼ਿਸ਼ ਕੀਤੀ ਹੈ ਸਟਾਪ ਲਾਉਣ ਦੀ। ਫੜਿਆ ਹੋਇਆ ਗੁੱਟ ਹਾਂਦੇ ਦੂਰ ਕੀਤੇ ਜਾ ਰਹੇ ਆ ਕਿ ਚੀਰ ਦਿੰਦੇ ਨੇ ਪਹਾੜ, ਹੁੰਦਾ ਜਿਨ੍ਹਾਂ ਨੂੰ ਜਨੂਨ ਹੈ ਕਿ ਮੰਜ਼ਲਾਂ ਤੋਂ ਦੂਰ ਕਿੱਥੇ ਮਿਲਦਾ ਸਕੂਨ। ਹਾਰਦੇ ਨਹੀਂ ਹੁੰਦੇ ਕਦੇ ਮਰਦ ਦਲੇਰ, ਹੌਸਲੇ ਬਣਾ ਕੇ ਤੁਸੀਂ ਬੰਬ ਰੱਖਿਓ, ਅਸੀਂ ਜਿੱਤਾਂਗੇ ਜ਼ਰੂਰ। ਮਾਨਯੋਗ ਸਰਦਾਰ ਗੁਰਲੀਤ ਸਿੰਘ ਜੀ ਖੁਰਾਣਾ, ਐਸਐਸਪੀ ਸਾਹਿਬ ਰੂਪਨਗਰ, ਸਰਦਾਰ ਰਾਜਪਾਲ ਸਿੰਘ ਜੀ, ਅਰਜਨਾ ਅਵਾਰਡੀ, ਐਸਪੀ ਹੈੱਡਕੁਆਟਰ ਰੂਪਨਗਰ, ਸਰਦਾਰ ਮਨਜੀਤ ਸਿੰਘ ਜੀ ਔਲਖ ਸਾਹਿਬ ਡੀਐਸਪੀ।
ਜਿਹੜੀ ਨਸ਼ਿਆਂ ਦੇ ਖਿਲਾਫ ਮੁਹਿੰਮ ਚਲਾਈ ਗਈ ਹੈਗੀ ਹੈ, ਉਹਦੇ ਵਿੱਚ ਰੂਪਨਗਰ ਪੁਲਿਸ ਜਿਹੜੀ ਹੈਗੀ ਹੈ, ਉਹ ਪੰਜਾਬ ਅਗੇਂਸਟ ਡਰੱਗਸ ਬੈਨਰ ਦੇ ਹੇਠ ਲਗਾਤਾਰ ਜਿਹੜੀ ਹੈ ਅਵੇਅਰਨੈਸ ਡਰਾਈਵ ਚਲਾ ਰਹੀ ਹੈਗੀ ਹੈ। ਨਸ਼ਿਆਂ ਤੋਂ ਦੂਰ ਰਹਿਣ ਵਾਸਤੇ ਜਿਹੜੇ ਆਪਣੇ ਯੁਵਾ ਹੈਗੇ ਨੇ, ਮੁੰਡੇ ਹੈਗੇ ਨੇ, ਸਪੋਰਟਸ ਦੀ ਤਰਫ ਉਹਨਾਂ ਨੂੰ ਆਕਰਸ਼ਿਤ ਕਰਨ ਵਾਸਤੇ ਆਪਾਂ ਲਗਾਤਾਰ ਜਿਹੜਾ ਹੈਗਾ ਅਵੇਅਰਨੈਸ ਕੈਂਪਸ ਕਰ ਰਹੇ ਹੈਗੇ ਆ, ਜਿੱਥੇ ਆਪਾਂ ਸਕੂਲ ਕਾਲਜਸ ਵਿੱਚ ਜਾ ਕਰਕੇ ਵੀ ਉਹਨਾਂ ਨਾਲ ਗੱਲਬਾਤ ਕਰਦੇ ਹੈਗੇ ਆ। ਉੱਥੇ ਇੱਥੇ ਮੈਚਸ ਕਰਾ ਕਰਕੇ ਪਹਿਲਾਂ ਵੀ ਆਪਾਂ hockey match, cricket match, volleyball matches ਕਰਾਏ ਨੇ। ਇਸ ਵਾਰ ਜਿਹੜਾ ਹੈਗਾ ਆਪਾਂ ਚਮਕੌਰ ਸਾਹਿਬ ਹਲਕੇ ਵਿੱਚ ਕਬੱਡੀ ਦੇ ਮੈਚਸ ਕਰਾਏ ਹੈਗੇ ਨੇ ਕੁੜੀਆਂ ਤੇ ਮੁੰਡਿਆਂ ਦੇ, ਔਰ ਕਾਫੀ ਚੰਗੇ ਕੱਲ੍ਹ ਮੈਚਸ ਹੋਏ ਨੇ। ਅੱਜ ਇਹਨਾਂ ਦੇ ਫਾਈਨਲਸ ਹੈਗੇ ਨੇ ਔਰ ਸਾਰੇ ਇਹਨੂੰ ਦੇਖ ਕਰਕੇ ਲੁਤਫ ਵੀ ਉਠਾਈਏ ਤੇ ਨਾਲ ਜਿਹੜਾ ਸਾਡਾ ਮੈਸੇਜ ਹੈਗਾ ਹੈ ਕਿ ਨਸ਼ਿਆਂ ਤੋਂ ਦੂਰ ਰਹਿਣ ਵਾਸਤੇ ਸਭ ਤੋਂ ਚੰਗੀ ਚੀਜ਼ ਜਿਹੜੀ ਹੈਗੀ ਉਹ ਖੇਡ ਹੈ। ਅਗਰ ਬੰਦਾ ਆਪਣੀ ਲਾਈਫ ਵਿੱਚ ਘੰਟਾ ਇੱਕ ਡੇਲੀ ਦਾ ਜਿਹੜਾ ਹੈਗਾ ਉਹ ਖੇਡਾਂ ਵਿੱਚ, ਮੈਦਾਨ ਵਿੱਚ ਲਾਉਂਦਾ ਹੈ, ਤਾਂ ਉਹਨੂੰ ਕਿਸੇ ਤਰੀਕੇ ਦੇ ਨਸ਼ੇ ਦੀ ਲੋੜ ਨਹੀਂ ਹੈਗੀ ਹੈ, ਨਾ ਉਹਨੂੰ ਕਦੇ ਤਲਬ ਲੱਗੂਗੀ। ਤੇ ਇਹ ਬੱਚੇ ਕਾਫੀ ਚੰਗਾ ਮੈਸੇਜ ਸਾਰਿਆਂ ਨੂੰ ਦੇ ਰਹੇ ਹੈਗੇ ਨੇ। ਇਸ ਮੈਸੇਜ ਨੂੰ ਆਪਾਂ ਐਕਸੈਪਟ ਕਰੀਏ ਤੇ ਆਪਣੇ ਪੰਜਾਬ ਨੂੰ ਰੰਗਲਾ ਪੰਜਾਬ ਬਣਾਈਏ।
ਸਰ, ਜਿਹੜੇ ਭਰਤੀਆਂ ਖੁੱਲ੍ਹਦੀਆਂ ਉਹਦੇ ਵਿੱਚ
ਦੇਖੋ ਜੀ, ਸਰਟੀਫਿਕੇਟ ਹਮੇਸ਼ਾ ਜਿਹੜਾ ਹੈਗਾ ਬੰਦੇ ਨੂੰ ਮੋਟੀਵੇਟ ਕਰਦੇ ਹੈਗੇ ਨੇ। ਹੁਣ ਐਗਜ਼ੈਕਟਲੀ ਇਹਦਾ ਕੁਝ ਪਰਸੈਂਟੇਜ ਬਣਦਾ ਹੈ ਜਾਂ ਨਹੀਂ ਬਣਦਾ ਹੈ, that is a policy matter, but ਜਿਹੜੇ ਬੱਚੇ ਗਰਾਊਂਡ ਵਿੱਚ ਚੰਗਾ ਕਰਦੇ ਹੈਗੇ ਨੇ, ਪੜ੍ਹਾਈ ਵਿੱਚ ਚੰਗਾ ਕਰਦੇ, ਉਹਨਾਂ ਵਾਸਤੇ ਹਮੇਸ਼ਾ ਜ਼ਿੰਦਗੀ 'ਚ ਆਪਸ਼ਨ ਖੁੱਲ੍ਹੇ ਹੁੰਦੇ ਹੈਗੇ ਨੇ। ਅਸੀਂ ਵੀ ਜਦੋਂ ਛੋਟੇ ਹੁੰਦੇ ਸੀਗੇ, ਗਰਾਊਂਡ 'ਚ ਜਾਂਦੇ ਸੀਗੇ ਤੇ ਅੱਜ ਸਾਨੂੰ ਉਸ ਚੀਜ਼ ਦਾ ਮਾਣ ਹੈਗਾ ਕਿ ਆਪਾਂ ਫਿਟ ਹੈਗੇ ਹਾਂ ਔਰ ਇੰਨੀ ਪੜ੍ਹਾਈ ਕਰਕੇ ਆਪਾਂ ਇੱਥੇ ਪਹੁੰਚੇ ਹੈਗੇ ਹਾਂ। ਤੇ ਇਹ ਬੱਚੇ ਵੀ ਅੱਗੇ ਬਹੁਤ ਵਧੀਆ ਵਧੀਆ ਕੰਮ ਕਰਨਗੇ ਔਰ ਵੱਡੇ ਮੁਕਾਮ ਹਾਸਿਲ ਕਰਨਗੇ।
ਠੀਕ ਹੈ।